ਰਣਜੀਤ ਐਵਨਿਊ police ਸਟੇਸ਼ਨ ਦੇ ਮੁਲਾਜ਼ਮਾਂ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ, ਤੇ ਅਸੀਂ ਐਕਟਿਵਾ ਵੀ ਆਪਣੇ ਕਬਜ਼ੇ 'ਚ ਲੈ ਲਈ, zen ਕਾਰ ਵੀ ਲੈ ਲਈ। ਆਪਣਾ ਜੁਵੈਨਾਈਲ ਦਾ ਫਾਦਰ ਹੈ ਅ, ਓਮ ਪ੍ਰਕਾਸ਼, ਉਹ ਹਲੇ ਅ, ਭੱਜਿਆ ਹੋਇਆ ਹੈ। ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ, ਉਹਦੇ ਤੇ ਛੇ ਪਰਚੇ ਦਰਜ ਹੈਗੇ ਹੈ। ਮਨਪ੍ਰੀਤ ਹੈ, ਇਹਦਾ ਹੈਗਾ ਇਹਦਾ ਕੈਮਿਸਟ ਦੀ ਸ਼ਾਪ। ਮਾਨਯੋਗ police ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੀਐਸ ਰਣਜੀਤ ਐਵਨਿਊ ਦੇ ਐਸਐਚਓ ਮਿਸਟਰ ਰੋਬਿਨ ਹੰਸ ਤੇ ਏਸੀਪੀ ਨਾਰਥ ਮਿਸਟਰ ਅਰਵਿੰਦ ਮੀਨਾ, ਇਹਨਾਂ ਨੇ ਅ, ਤਿੰਨ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦਾ ਨਾਮ ਹੈ ਸੁਖਰਾਜ ਸਿੰਘ, ਮਨਪ੍ਰੀਤ ਸਿੰਘ ਤੇ ਜਿਹੜਾ ਤੀਸਰਾ ਉਹ ਜੁਵਨਾਈਲ ਹੈਗਾ। ਐਫ ਆਈ ਆਰ ਨੰਬਰ ਵੀਹ ਡੇਟਡ ਬਾਈ ਦੋ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਬਾਈ, ਉਨੱਤੀ, ਇਕਾਹਠ, ਪਚਾਸੀ N D P S Act, P S Ranjit Avenue. ਜਿਹੜਾ ਇਹਨਾਂ ਨੇ ਬਾਈ ਹਜ਼ਾਰ ਤਿੰਨ ਸੌ ਨਸ਼ੀਲੀ ਜਿਹੜੀ ਹੈਗੀ ਟੇਬਲੇਟਸ, ਉਹਦੀ ਰਿਕਵਰੀ ਕੀਤੀ ਹੈ ਤੇ ਸਤਾਰਾਂ ਸੌ ਪੰਜਾਹ ਇੰਜੈਕਸ਼ਨ, ਇੱਕ zen ਕਾਰ ਤੇ ਇੱਕ ਐਕਟਿਵਾ ਸਕੂਟਰ ਦੀ ਵੀ ਰਿਕਵਰੀ ਕੀਤੀ ਹੈ। ਇਹਦੇ ਨਾਲ ਨਾਲ ਇਹਦਾ ਬ੍ਰੇਕਅਪ ਹੈ, ਸੋਲਾਂ ਹਜ਼ਾਰ ਦੋ ਸੌ ਐਲਫੈਂਜ਼ੋਲ ਟੇਬਲੇਟਸ ਨੇ, ਇਕੱਤੀ ਸੌ ਟਰਾਮਾਡੋਲ, ਤਿੰਨ ਸੌ ਸੱਠ ਕੋਵਿਡੋਲ ਤੇ ਸਤਾਰਾਂ ਸੌ ਪੰਜਾਹ ਟਰਾਮਾਡੋਲ ਇੰਜੈਕਸ਼ਨ ਨੇ। ਰਣਜੀਤ ਐਵਨਿਊ police ਸਟੇਸ਼ਨ ਦੇ ਮੁਲਾਜ਼ਮਾਂ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ, ਜੋ ਕਿ ਉੱਥੋਂ ਇੱਕ ਇਹਨਾਂ ਨੂੰ zen ਕਾਰ ਆਂਦੀ ਦਿਖੀ ਤੇ ਇਹਨਾਂ ਨੇ zen ਕਾਰ ਨੂੰ ਰੂਟੀਨ ਚੈਕਿੰਗ ਵਿੱਚ ਹੀ ਅ, ਰੋਕਿਆ ਤੇ ਚੈਕਿੰਗ ਕੀਤੀ ਤੇ ਉਹਦੇ ਵਿੱਚੋਂ ਸੱਤ ਸੌ ਟੇਬਲੇਟਸ ਮਿਲੀਆਂ। ਉਹਦੇ ਬਾਅਦ ਅਸੀਂ ਉਹਦੇ ਵਿੱਚ ਸੀਗੇ ਅ, ਸੁਖਰਾਜ ਸਿੰਘ ਸੀ ਤੇ ਇੱਕ ਜੁਵੈਨਾਈਲ ਸੀਗਾ। ਤੇ ਉਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇਜਸ ਐਕਸਪਲੋਰ ਕੀਤੀਆਂ ਤੇ ਉਹਦੇ ਚ ਅ, ਸਾਨੂੰ ਮਨਪ੍ਰੀਤ ਸਿੰਘ ਤੋਂ ਬਾਕੀ ਸਾਰਾ ਸਮਾਨ ਮਿਲਿਆ ਤੇ ਉਹਦੇ ਐ- ਐਕਟਿਵਾ ਤੋਂ, ਤੇ ਅਸੀਂ ਐਕਟਿਵਾ ਵੀ ਆਪਣੇ ਕਬਜ਼ੇ 'ਚ ਲੈ ਲਈ, zen ਕਾਰ ਵੀ ਲੈ ਲਈ। ਤੇ ਉਹਦੇ ਨਾਲ ਨਾਲ ਜਿਹੜਾ ਅਮ, ਆਪਣਾ ਜੁਵੈਨਾਈਲ ਦਾ ਫਾਦਰ ਹੈ ਅ, ਓਮ ਪ੍ਰਕਾਸ਼, ਉਹ ਹਲੇ ਅ, ਭੱਜਿਆ ਹੋਇਆ ਹੈ। ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਸ਼ਿਵਮ, ਉਹ ਵੀ ਹਾਲੇ ਭੱਜਿਆ ਹੋਇਆ ਹੈ। ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ, ਉਹਦੇ ਤੇ ਛੇ ਪਰਚੇ ਦਰਜ ਹੈਗੇ ਹੈ, ਜਿਹਦੇ ਵਿੱਚੋਂ ਪੰਜ ਪਰਚੇ ਅੰਮ੍ਰਿਤਸਰ ਰੂਰਲ ਦੇ ਹੈਗੇ ਹੈ ਤੇ ਇੱਕ ਪਰਚਾ ਹੈਗਾ ਹੈ, ਅ, ਗੁਰਦਾਸਪੁਰ ਜ਼ਿਲ੍ਹੇ ਦਾ। ਤੇ ਜਿਹੜਾ ਮਨਪ੍ਰੀਤ ਹੈ, ਉਹਦੇ ਤੇ ਇੱਕ ਪਰਚਾ ਅ, ਸੁਲਤਾਨਵਿੰਡ ਥਾਣੇ ਦਾ ਆਰਮਜ਼ ਐਕਟ ਤੇ ਐਨਡੀਪੀਐਸ ਦਾ ਉਹ ਪਹਿਲਾਂ ਦਰਜ ਹੈਗਾ। ਤੇ ਇਹਨਾਂ ਦੇ ਅਸੀਂ ਬੈਕਵਰਡ ਫਾਰਵਰਡ ਫਾਰਵਰਡ ਲਿੰਕੇਜਸ ਦੇਖ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੂਗਾ, ਅਸੀਂ ਤੁਹਾਡੇ ਰੂਬਰੂ
ਸਰ, ਲੈ ਕੇ ਕਿੱਥੋਂ ਆ ਰਹੇ ਸੀ?
ਇਹ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਹਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ, ਰਿਮਾਂਡ ਲਿੱਤਾ ਤੇ ਜਿਵੇਂ ਅਹ, ਸ- ਸਾਰਾ ਕੁਝ ਪਤਾ ਚੱਲੂਗਾ ਉਵੇਂ ਦੱਸਾਂਗੇ।
ਇਹਨਾਂ ਦਾ ਕੰਮ ਹੈ ਹੀ ਸਰ ਕਿ ਹੋਰ ਵੀ ਕਰਦੇ ਕੋਈ?
ਨਹੀਂ, ਇਹਦਾ ਜਿਹੜਾ ਹੈਗਾ ਮਨਪ੍ਰੀਤ ਹੈ, ਇਹਦਾ ਹੈਗਾ ਇਹਦਾ ਕੈਮਿਸਟ ਦੀ ਸ਼ਾਪ ਦਾ।
ਓਕੇ, ਉਹਦੇ ਨਾਲ ਰਿਲੇਟਡ ਹੀ ਹੋਇਆ ਕੰਮ।
ਹਾਂਜੀ। ਹਾਂਜੀ, ਤੇ ਜਿਹੜਾ ਜੁਵੈਨਾਈਲ ਹੈ ਉਹ ਹਲੇ ਬਾਰ੍ਹਵੀਂ ਪਾਸ ਹੈ ਜੀ।
ਤੇ ਸ਼ਾਪ ਦੀ ਆੜ ਦੀ ਦੁਕਾਨ ਦੇ ਉੱਤੇ ਹੀ ਵੇਚਦਾ ਸੀ?
ਨਹੀਂ, ਉਹ ਦੁਕਾਨ ਦੇ ਵਿੱਚੋਂ ਨਹੀਂ ਹਾਲੇ ਸਾਨੂੰ ਮਿਲਿਆ, ਐਕਟਿਵਾ ਦੇ ਵਿੱਚੋਂ ਮਿਲਿਆ। ਕੀ ਪਤਾ ਹਾਂ, ਬਿਲਕੁਲ ਕਿਤੇ ਨਾ ਕਿਤੇ ਕੰਸਾਈਨਮੈਂਟ ਦੇ।
ਦੇਣਾ ਹੀ ਹੋਏਗੀ ਕੰਸਾਈਨਮੈਂਟ ਦੇਣੀ ਹੋਏਗੀ ਕਿਤੇ।